ਇਕੱਤੀ ਮਾਰਚ ਨੂੰ ਫਿਲੌਰ ਵਿੱਚ ਡਾਕਟਰ ਬੀ ਆਰ ਅੰਬੇਦਕਰ ਦੀ ਮੂਰਤੀ ਦੀ ਭੰਨ-ਤੋੜ ਤੋਂ ਬਾਅਦ ਰਾਜਨੀਤਿਕ ਆਗੂਆਂ ਵੱਲੋਂ ਵੱਡੀ ਗਿਣਤੀ ਵਿੱਚ ਗੁੱਸੇ ਭਰੇ ਪ੍ਰਤੀਕਰਮਾਂ ਅਤੇ ਸੁਰੱਖਿਆ ਦੇ ਮੱਦੇਨਜ਼ਰ ਬਸਪਾ ਅਤੇ ਲੋਕ ਇਨਸਾਫ ਮੰਚ ਚੌਦਾਂ ਅਪ੍ਰੈਲ ਨੂੰ ਅੰਬੇਦਕਰ ਦੇ ਜਨਮ ਦਿਵਸ ਉੱਤੇ ਬੁੱਤ ਵਾਲੀ ਥਾਂ ਤੇ ਰੈਲੀਆਂ ਅਤੇ ਮਾਰਚ ਕਰਨਗੇ। ਬਸਪਾ, ਜਿਸ ਨੇ ਬੁੱਤ ਵਾਲੀ ਥਾਂ ਤੇ ਧਰਨਾ ਦਿੱਤਾ ਸੀ ਤੇ ਭੰਨ-ਤੋੜ ਦੇ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਇਸ ਨੂੰ ਚੁੱਕਿਆ ਸੀ, ਚੌਦਾਂ ਅਪ੍ਰੈਲ ਨੂੰ ਉਸ ਥਾਂ ਤੇ ਜ਼ਿਲ੍ਹਾ ਪੱਧਰੀ ਪੰਜਾਬ ਸੰਭਾਲੋ ਰੈਲੀ ਕਰੇਗੀ। ਲੋਕ ਇਨਸਾਫ ਮੰਚ ਚੌਦਾਂ ਅਪ੍ਰੈਲ ਨੂੰ ਨੰਗਲ ਵਿਖੇ ਸੰਵਿਧਾਨ ਬਚਾਓ ਚੇਤਨਾ ਮਾਰਚ ਵੀ ਕਰੇਗਾ। Doctor Ambedkar Social Welfare and Education Society ਅਣਸੁਖਾਵੀਆਂ ਘਟਨਾਵਾਂ ਨੂੰ ਰੋਕਣ ਲਈ ਫਿਲੌਰ ਵਿੱਚ ਕੱਲ੍ਹ ਤੋਂ ਜਾਗਰੂਕਤਾ ਦੀ ਯੋਜਨਾ ਬਣਾ ਰਹੀ ਹੈ। ਜਿੱਥੇ ਬਸਪਾ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਬਸਪਾ ਰੈਲੀ ਦੀ ਪ੍ਰਧਾਨਗੀ ਕਰਨਗੇ, ਉੱਥੇ ਲੋਕ ਇਨਸਾਫ ਮਾਰਚ ਨੇ ਘੱਟੋ-ਘੱਟ ਤਿੰਨ ਸੌ ਮੋਟਰਸਾਈਕਲਾਂ ਤੇ ਵੱਖ-ਵੱਖ ਵਾਹਨਾਂ ਦੀ ਬਾਈਕ ਰੈਲੀ ਦਾ ਸੱਦਾ ਦਿੱਤਾ ਹੈ। ਬਸਪਾ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਹੈ ਕਿ ਇਕੱਤੀ ਮਾਰਚ ਨੂੰ ਵਾਪਰੀ ਘਟਨਾ ਨੂੰ ਹਲਕੇ ਵਿੱਚ ਨਹੀਂ ਲਿਆ ਜਾ ਸਕਦਾ। ਪੁਲਿਸ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਸਾਡੀ ਲੜਾਈ ਜਾਰੀ ਰਹੇਗੀ। ਸਰਕਾਰ ਨੂੰ ਠੋਸ ਪ੍ਰਬੰਧ ਕਰਨ ਦੀ ਲੋੜ ਹੈ ਤਾਂ ਜੋ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ।